ਹਾਂਜੀ।
ਸੜਕਾਂ ਦਾ ਕੰਮ ਕਰ ਲਿਆ, ਮਿੱਟੀ ਪਾ ਲਈ, ਉਹ ਪਾ ਲਈ, ਉਹ ਬੰਦ ਕਰਤੇ। ਉਹ ਬੰਦ ਕਰਕੇ ਹੁਣ ਕੀ ਕਰਿਆ? ਸੈਂਟਰ ਸਰਕਾਰ 90% ਦਿੰਦਾ ਸੀ, 10% ਦਿੰਦੀ ਸੀ Centre Punjab government, state government. ਇੱਕ ਤਾਂ ਉਹ ਬੰਦ ਕਰਦੇ, ਉਹਨਾਂ ਨੇ ਕਰ ਲਿਆ 60-40।
ਅੱਛਾ ਜੀ।
40 ਸਟੇਟ ਗਵਰਨਮੈਂਟ ਦੇਊਗੀ, 60 ਉਹ ਦੇਣਗੇ।
ਅੱਛਾ ਜੀ।
ਹਾਂਜੀ, ਸਾਨੂੰ ਤਾਂ ਉਹਦਾ ਇਤਰਾਜ਼ ਹੈ ਨਾ 40% ਹੋਣੇ ਆ ਕਿਸੇ ਵੀ ਸਟੇਟ ਸਰਕਾਰ ਕੋਲ,
ਜੀ।
ਨਾ ਕੰਮ ਮਿਲਣਾ।
ਨਾ ਕੰਮ ਮਿਲਣਾ। ਦੇਖੋ, ਗਰੀਬਾਂ ਨਾਲ ਇਹ ਧੱਕਾ ਹੋਣਾ।
ਓਕੇ, ਸਤਿ ਸ਼੍ਰੀ ਅਕਾਲ। ਸਾਡੇ ਨਾਲ ਮੌਜੂਦ ਨੇ ਹਲਕਾ ਇੰਚਾਰਜ ਵਿਜੇ ਸ਼ਰਮਾ ਟਿੰਕੂ ਜੀ। ਟਿੰਕੂ ਜੀ, ਅੱਜ ਜੋ ਬਲਾਕ ਮਾਜਰੀ ਵਿਖੇ ਜੋ ਮੀਟਿੰਗ ਰੱਖੀ ਗਈ ਹੈ ਪੰਚਾਂ ਸਰਪੰਚਾਂ ਸਾਹਿਬਾਨਾਂ ਨੂੰ ਲੈ ਕੇ, ਸੋ ਇਸ ਦਾ ਕੀ ਪ੍ਰਭਾਵ?
ਪਹਿਲਾਂ ਤੁਹਾਡੇ ਜਰੀਏ ਤੁਹਾਡਾ ਮੈਂ ਧੰਨਵਾਦ ਕਰਦਾ ਸਮੁੱਚੀ ਪ੍ਰੈਸ ਦਾ, ਤੇ ਦੂਜੇ ਜਿਹੜੇ ਸਾਡੇ ਕਾਂਗਰਸੀ ਵਰਕਰ, ਕਾਂਗਰਸੀ ਅਹੁਦੇਦਾਰ, ਵੱਖ-ਵੱਖ ਪਿੰਡਾਂ ਦੇ ਸਰਪੰਚ, ਪੰਚ ਸਾਹਿਬਾਨ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਅੱਜ ਇੱਕ ਮਨਰੇਗਾ ਸਕੀਮ ਜੋ ਜਿਹੜੀ ਚੱਲਦੀ ਸੀ, ਡਾਕਟਰ ਮਨਮੋਹਨ ਸਿੰਘ ਜੀ ਨੇ ਚਲਾਈ ਸੀ, 20 ਸਾਲ ਤੋਂ, 21 ਸਾਲ ਤੋਂ ਚੱਲ ਰਹੀ ਸੀ, ਉਸ ਸਕੀਮ ਦੇ ਪ੍ਰਤੀ ਗੱਲ ਕਰਨ ਵਾਸਤੇ ਇਕੱਠੇ ਹੋਏ ਹਾਂ। ਉਹ ਸਕੀਮ ਇਹ ਹੈ ਵੀ ਪਹਿਲਾਂ ਮੋਟੀ ਮੈਂ ਗੱਲ ਦੱਸ ਦਿੰਦਾ, ਪਹਿਲਾਂ ਜਿਹੜੀ ਸੈਂਟਰ ਸਰਕਾਰ ਸੀ ਉਹ ਸਕੀਮ ਨੂੰ ਚਲਾਉਣ ਵਾਸਤੇ 90% ਪੈਸੇ ਦਿੰਦੀ ਸੀ, 10% ਸਟੇਟ ਗਵਰਨਮੈਂਟ ਦੇ ਹੁੰਦੇ ਸੀ। ਪਰ ਹੁਣ ਜਿਹੜੀ ਨਵੀਂ ਇਹਨਾਂ ਨੇ ਉਹ ਸਕੀਮ ਬੰਦ ਕਰਕੇ ਨਵੀਂ ਜੀ ਰਾਮ ਜੀ ਰੱਖੀ ਹੈ। ਇੱਕ ਤਾਂ ਮਹਾਤਮਾ ਗਾਂਧੀ ਜੀ ਦਾ ਨਾਂ ਖਤਮ ਕਰਿਆ ਉਹਦੇ 'ਚ। ਦੂਜੀ ਗੱਲ, ਧਾਰਮਿਕ ਜੋ ਮਰਜ਼ੀ ਕੋਈ ਵੀ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ। ਹਰ ਧਰਮ ਦਾ ਅਸੀਂ ਸਤਿਕਾਰ ਕਰਦੇ ਹਾਂ। ਇਹ ਕਾਂਗਰਸ ਪਾਰਟੀ ਦੀ ਪਹਿਲੀ ਉਹ ਨਿਸ਼ਾਨੀ ਹੈ ਵੀ ਹਰ ਧਰਮ ਦਾ ਸਤਿਕਾਰ ਕਰਨਾ। ਉਹਦੇ ਵਿੱਚ ਕੀ ਸੀ, ਗਰੀਬ ਲੋਕ ਦੀ ਪਛਾਣ ਕਰਕੇ ਉਹ ਦਿੱਤਾ ਸੀ ਉਹਨਾਂ ਨੇ, ਡਾਕਟਰ ਮਨਮੋਹਨ ਸਿੰਘ ਜੀ ਨੇ 100 ਦਿਨ ਦਾ ਰੋਜ਼ਗਾਰ ਗਰੰਟੀ। ਉਹ ਗਰੰਟੀ ਹੁਣ ਇਹਨਾਂ ਨੇ ਕਰਤੀ 125 ਦਿਨ। ਉਹਦੇ ਨਾਲ ਨੁਕਸਾਨ ਕੀ ਹੋਇਆ? ਤੁਸੀਂ ਹੁਣ ਦੇਖਿਆ ਹੋਣਾ ਪੰਜਾਬ 'ਚ 6 ਮਹੀਨੇ ਤੋਂ ਮਨਰੇਗਾ ਬੰਦ ਪਈ ਹੈ। ਉਹ ਮਨਰੇਗਾ ਇਸ ਕਰਕੇ ਬੰਦ ਪਈ ਹੈ, ਪੰਜਾਬ ਸਰਕਾਰ ਕੋਲ 10% ਪੈਸੇ ਦੇਣ ਦੇ ਨਹੀਂ ਹੈ। 10% ਪੈਸੇ ਦੇਣਗੇ ਤਾਂ 90% ਰਿਲੀਜ਼ ਸੈਂਟਰ ਦੇ ਹੋਣੇ। ਜਦੋਂ ਪੰਜਾਬ ਸਰਕਾਰ ਕੋਲ 10% ਨਹੀਂ ਹੈ, ਉਹਦੇ ਕਰਕੇ ਉਹ ਬੇਰੁਜ਼ਗਾਰ ਬੈਠੇ ਨੇ ਪਿੰਡਾਂ 'ਚ, ਗਰੀਬ ਜਿਹੜੇ ਆਪਦਾ ਪੇਟ ਪਾਲਦੇ ਆ ਮਨਰੇਗਾ 'ਚ ਕੰਮ ਕਰਕੇ। ਤੇ ਜਦੋਂ 40% ਸਾਡੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਦੇਣੇ ਪੈਣਗੇ, ਤੇ 60% ਸੈਂਟਰ ਨੇ ਆਪਦੀ ਜੇਬ ਬਚਾ ਲਈ, ਸਾਰੇ ਟੈਕਸ ਉਹ ਲੈਂਦੀ ਹੈ, ਉਹ 90 ਦੀ ਜਗ੍ਹਾ ਉਹਨਾਂ ਨੇ 60 ਕਰਤੇ, ਤਾਂ ਸਟੇਟ ਸਰਕਾਰ 40% ਦੇਣੇ ਨਹੀਂ। ਜਿਹੜੇ ਗਰੀਬ ਆ ਵਿਚਾਰੇ, ਜਿਹੜੇ ਆਪਦਾ ਪੇਟ ਪਾਲਦੇ ਆ, ਉਹ ਪੇਟ ਪਾਲਣਗੇ ਕਿਵੇਂ? ਬੇਰੁਜ਼ਗਾਰੀ ਵਧੂਗੀ ਪੰਜਾਬ 'ਚ।
ਸੋ ਤੁਹਾਡਾ ਕਹਿਣ ਦਾ ਭਾਵ ਹੈ ਕਿ ਸੈਂਟਰ ਗੌਰਮੈਂਟ ਜੋ ਗਰੀਬਾਂ ਲਈ ਇੱਕ ਜੋ ਉਹਨਾਂ ਦਾ ਰੁਜ਼ਗਾਰ ਸੀਗਾ, ਉਸ ਨੂੰ ਖਤਮ ਕਰਨ ਤੇ ਤੁਲੀ ਹੋਈ।
ਹਾਂ, ਸਾਰਿਆਂ ਦੇ ਸਾਹਮਣੇ ਹੈ ਗੱਲ। ਜਦੋਂ 10% ਨਹੀਂ ਇੱਕ ਸਟੇਟ ਗਵਰਨਮੈਂਟ ਤੇ ਦੇ ਹੋ ਰਹੇ, ਜਿਹਦੇ ਨਾਲ ਵੀ 90 ਆ ਜਾਣ, ਤਾਂ 40 ਕਿੱਥੋਂ ਦੇਣਗੇ ਵੀ ਜਿਹਦੇ ਨਾਲ 60 ਆਣਗੇ? ਬਹੁਤ ਮੋਟੀ ਗੱਲ ਹੈ ਇਹ।
ਇੱਕ ਜਿਹੜਾ ਤੁਸੀਂ ਰੈਲੀ ਬਾਰੇ ਦੱਸਿਆ ਜੀ, ਸਮਰਾਲੇ ਬਾਰੇ, ਇਸ ਮੀਟਿੰਗ ਦੇ ਵਿੱਚ ਜੋ ਉਸ ਦੀਆਂ ਗੱਲਾਂ ਹੋਈਆਂ, ਉਹਦੇ ਬਾਰੇ ਵੀ ਜਰਾ ਜਾਣਕਾਰੀ ਦਿਓ ਜੀ।
ਉਹਦੇ ਇਸ ਸੰਬੰਧ 'ਚ ਫਿਰ ਕਾਂਗਰਸ ਪਾਰਟੀ ਨੇ ਮੀਟਿੰਗ ਰੱਖੀ ਹੈ। ਉਹਦੇ 'ਚ 8 ਕਾਂਸਟੀਚੁਐਂਸੀਆਂ ਸਮਰਾਲਾ ਜਾਣਗੀਆਂ। ਵੱਖ-ਵੱਖ ਕਾਂਸਟੀਚੁਐਂਸੀਆਂ ਦੇ ਇੰਚਾਰਜਾਂ ਦੀ ਡਿਊਟੀ ਲੱਗੀ ਆ ਵੀ ਜਿਹੜੇ ਮਨਰੇਗਾ ਦੇ ਕੰਮ ਕਰਦੇ ਆ ਪਿੰਡਾਂ 'ਚ, ਵੀ ਉਹਨਾਂ ਨੂੰ ਲੈ ਕੇ ਉੱਥੇ ਅਸੀਂ ਸਮਝਾਈਏ ਵੀ ਆਹ ਨੁਕਸ ਹੋ ਨੁਕਸਾਨ ਹੋ ਰਿਹਾ।
ਇਹ ਕਿੰਨੀ ਤਰੀਕ ਨੂੰ ਜਾਏਗੀ ਜੀ ਇਹ?
ਇਹ 9 ਤਰੀਕ ਨੂੰ ਹੈ ਜੀ, ਉੱਥੇ 1 ਵਜੇ, 12:30, 1 ਵਜੇ ਦੇ ਵਿੱਚ ਵਿੱਚ ਅਸੀਂ ਉੱਥੇ।
ਆਪਣਾ ਕਿੱਥੋਂ ਚੱਲੇਗੀ ਜੀ ਇਹ ਜੀ?
ਇਹ ਪਿੰਡ ਪਿੰਡ ਤੋਂ ਚੱਲੂਗੀ ਜੀ, ਜਾ ਕੇ ਸਮਰਾਲੇ ਦਾਣਾ ਮੰਡੀ 'ਚ ਆ ਜੀ, ਉੱਥੇ ਅਸੀਂ ਸਮਝਾਵਾਂਗੇ, ਇਹਨਾਂ ਨੂੰ ਦੱਸਾਂਗੇ ਵੀ ਸਾਡੇ ਨਾਲ ਇਹ ਧੱਕਾ ਹੋ ਰਿਹਾ, ਤੁਹਾਡੇ ਨਾਲ ਧੱਕਾ ਹੋ ਰਿਹਾ, ਇਹਦੇ ਨੁਕਸਾਨ ਬਹੁਤ ਹੈ।
ਠੀਕ ਹੈ ਜੀ।
ਜਦੋਂ ਬੇਰੁਜ਼ਗਾਰੀ ਵਧੂਗੀ, ਬੇਰੁਜ਼ਗਾਰੀ ਤਾਂ ਪਹਿਲਾਂ ਪੰਜਾਬ 'ਚ ਇੰਨੀ ਹੈ, ਆਪਾਂ ਰੋਜ਼ ਦੇਖਦੇ ਹਾਂ ਲੁੱਟਾਂ ਮਾਰਾਂ ਖੋਹਾਂ।
ਬਿਲਕੁਲ।
5-4% ਜਿਹੜੇ ਵਿਚਾਰੇ ਵਿਹਲੇ ਹੋਣਗੇ, 5-4% ਕੋਈ ਮਾੜੇ ਵੀ ਹੋ ਸਕਦੇ ਆ, ਮਾੜਿਆਂ ਨਾਲ ਜੁੜ ਜਾਣ।
ਹਾਂਜੀ।
ਵਿਹਲੇ ਬੰਦੇ ਨੇ ਪੇਟ ਤਾਂ ਪਾਲਣਾ, ਆਪਣੇ ਬੱਚੇ ਵੀ ਪਾਲਣੇ ਆ, ਅਤੇ ਇਹਦੇ ਨਾਲ ਸਾਨੂੰ ਇੱਕ ਖਤਰਾ ਹੈ ਵੀ ਸਾਡੇ ਬੱਚੇ ਕਿਤੇ ਹੋਰ ਦੂਏ ਪਾਸੇ ਨੂੰ, ਪੁੱਠੇ ਪਾਸੇ ਨੂੰ ਨਾ ਤੁਰ ਪੈਣ, ਜਿਹਦੇ ਨਾਲ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋਵੇ। ਸੋ ਮੈਂ ਇਸ ਕਰਕੇ ਅਸੀਂ ਸਰਕਾਰ, ਸੈਂਟਰ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਸਕੀਮ ਜਿਹੜੀ ਪਹਿਲਾਂ ਉਹ ਬੰਦ ਕਰ ਲਵੇ। ਨਾਂ ਤੁਸੀਂ ਚੇਂਜ ਕਰਨਾ ਕਰੀ ਜਾਓ, ਨਾਂ ਦਾ ਕਿਸੇ ਨੂੰ ਕੋਈ ਤਕਲੀਫ ਨਹੀਂ ਹੈ, ਪਰ ਮਹਾਤਮਾ ਗਾਂਧੀ ਜੀ ਦਾ ਨਾਂ ਮਿਟਾਉਣਾ ਬੜੀ ਮਾੜੀ ਗੱਲ ਹੈ, ਜਿਨ੍ਹਾਂ ਨੇ ਦੇਸ਼ ਰਾਸ਼ਟਰ ਪਿਤਾ ਦਾ ਆਪਾਂ ਕਹਿੰਦੇ ਹਾਂ ਉਹਨਾਂ ਨੂੰ, ਉਹਨਾਂ ਦੇ ਨਾਂ ਨੂੰ ਹੌਲੀ ਹੌਲੀ ਖਤਮ ਕਰਦੇ ਜਾ ਰਹੇ ਹਾਂ, ਇਹ ਮਾੜੀ ਗੱਲ ਹੈ।
ਸੋ ਪ੍ਰਧਾਨ ਸਾਹਿਬ, ਜਿੱਦਾਂ ਕਿ ਮਨਰੇਗਾ 'ਚ ਸਭ ਤੋਂ ਵੱਧ ਸਾਡੇ ਮਾਵਾਂ ਤੇ ਭੈਣਾਂ ਜੋ ਕਰਦੀਆਂ ਹਨ, ਸੋ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੋ ਕਿ ਸਰਕਾਰ ਵੱਲੋਂ ਇਹ ਨਵੀਂ ਨੀਤੀ ਕੀਤੀ ਗਈ?
ਉਹਨਾਂ ਨੂੰ ਅਸੀਂ ਆਹੀ ਦੱਸਣਾ ਚਾਹੁੰਦੇ ਹਾਂ, ਇਸੇ ਕਰਕੇ ਰੈਲੀ ਹੋ ਰਹੀ ਹੈ ਨਾ ਜੀ। ਉੱਥੇ ਚੌਪਾਲ ਲੱਗੂਗੀ, ਰੈਲੀ ਨਹੀਂ ਕਹਿ ਸਕਦੇ ਅਸੀਂ ਇਹਨੂੰ, ਚੌਪਾਲ ਲੱਗੂਗੀ, ਨੀਚੇ ਬੈਠ ਕੇ ਮੰਜਿਆਂ ਪਰ ਔਰ ਗੱਦਿਆਂ ਪਰ ਬੈਠ ਕੇ ਗੱਲ ਹੋਊਗੀ। ਜੋ ਸਾਡੇ ਸੈਂਟਰ ਤੋਂ ਆਉਣਗੇ, ਬਘੇਲ ਸਾਹਿਬ ਆਉਣਗੇ, ਸਾਡੇ ਪੰਜਾਬ ਦੇ ਜਿੰਨੇ ਸੀਨੀਅਰ ਲੀਡਰ ਸਾਹਿਬਾਨ ਹੈ, ਰਾਜਾ ਵੜਿੰਗ ਜੀ ਹੈ, ਬਾਜਵਾ ਜੀ ਹੈ, ਚੰਨੀ ਜੀ ਹੈ, ਇਹ ਸਾਰੇ ਉੱਥੇ ਹੋਣਗੇ। ਇਹ ਸਮਝਾਉਣਗੇ ਆਪਦਾ, ਉਹਨਾਂ ਨੂੰ ਦੱਸਣਗੇ ਵੀ ਆਹ ਨੁਕਸ ਆ ਸਾਡਾ, ਆਹ ਇਹਦੇ ਨਾਲ ਇਹ ਨੁਕਸ ਪੈਣਾ। ਤੁਹਾਡੇ ਸਾਹਮਣੇ ਆ ਜਿਹੜੀ ਮਨਰੇਗਾ ਸੀ, ਮਨਰੇਗਾ ਚੱਲਦੀ ਹੈ ਸਕੀਮ, ਉਹ ਇੱਕ ਐਕਟ ਬਣਿਆ ਸੀ, ਉਹ ਐਕਟ ਦੇ ਅਗੇਂਸਟ ਤੁਸੀਂ ਕੋਰਟ 'ਚ ਵੀ ਜਾ ਸਕਦੇ ਸੀ। ਜਿਹੜੀ ਹੁਣ ਇਹ ਐਕਟ ਥੋੜ੍ਹੇ ਬਣਿਆ ਜੀ, ਇਹ ਨੁਕਸਾਨ ਹੈ।
ਠੀਕ ਹੈ। ਹੂੰ ਹੂੰ
ਉਹ ਕਹਿੰਦੇ ਅਸੀਂ 125 ਦਿਨ ਕਰਤਾ, ਜਾਂ 125 ਦਿਨ ਤੁਸੀਂ ਪੈਸੇ ਨਹੀਂ ਹੋਣੇ ਤਾਂ 125 ਦਿਨ ਕਿਵੇਂ ਕਰਨਗੇ? ਹੁਣ ਤਾਂ 70% ਕੰਮ ਹੁੰਦਾ ਸੀ ਜੀ, ਹੁਣ ਵੀ 100 ਦਿਨ ਨਹੀਂ ਤਾਂ ਲੱਗਦਾ, 70-75 ਦਿਨ ਲੱਗਦੇ ਸੀ ਇੱਕ ਬੰਦੇ ਦੇ ਸਾਲ 'ਚ।
ਠੀਕ ਹੈ।
ਆਹ ਹੈਗੀ ਜੀ, ਆਹ ਅਸੀਂ ਸਮਝਾਵਾਂਗੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
Thank
ਇੱਕ ਸ਼ਾਟ ਮਾਰ ਲੈਂਦੇ ਜੀ, ਫੜ ਲਓ ਜੀ।